ਕਿ ਇੱਕ ਜਾਂਦੀ ਦੂਜੀ ਆਉਂਦੀ, ਸਰਕਾਰ ਤਾਂ ਆਣੀ ਜਾਣੀ, ਬੇਬਸ ਲੋਕ ਅੱਖਾਂ 'ਚ ਹੰਝੂ ਲੈ ਕੇ ਦੱਸਦੇ ਦਰਦ ਕਹਾਣੀ। ਇੱਕ ਪੰਜਾਬ ਨੂੰ ਨਸ਼ੇ ਦੀ ਅੱਗ ਲੱਗੀ, ਦੂਜਾ ਮੁੱਕਦਾ ਜਾਂਦਾ ਪਾਣੀ, ਦੂਜਾ ਮੁੱਕਦਾ ਜਾਂਦਾ ਪਾਣੀ। ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਸਾਥੀਓ, ਪੰਜਾਬ ਨੂੰ ਨਸ਼ੇ ਦੀ ਅੱਗ ਲੱਗੀ ਹੋਈ ਹੈ। ਹਾਲਾਂਕਿ ਹੈਲੀਕਾਪਟਰ 'ਚ ਬੈਠੇ ਸਾਡੇ ਲੀਡਰ ਕਹਿੰਦੇ ਕਿ ਅਸੀਂ ਉੱਪਰ ਬੈਠਿਆਂ ਨਹੀਂ, ਇਕੱਤੀ ਮਈ ਤੱਕ ਬੁਝਾ ਦੇਣੀ ਹੈ, ਪਰ ਜਿਹੜੀ ਇਹ ਅੱਗ ਆ ਹਰ ਰੋਜ਼ ਆਏ ਦਿਨ ਘਰਾਂ ਨੂੰ ਸਾੜ ਰਹੀ ਹੈ। ਦੱਸ ਦਈਏ ਕਿ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਸਵਾਲਾਂ ਦੇ ਘੇਰੇ 'ਚ ਆ। ਹਾਲਾਂਕਿ ਵੱਡੇ ਲੀਡਰ ਤਾਂ ਪ੍ਰੋਟੈਕਸ਼ਨ ਦੇ ਘੇਰੇ 'ਚ ਹੁੰਦੇ ਆ, ਪਰ ਪੰਜਾਬ ਦੇ ਹਾਲਾਤ ਸਵਾਲਾਂ ਦੇ ਘੇਰੇ 'ਚ ਆ, ਕਿਉਂਕਿ ਜਿਹੜੇ ਮਾੜੇ ਅਨਸਰ ਨੇ, ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ ਨੇ, ਜਿਹੜੇ ਨਸ਼ੇੜੀ ਨੇ, ਜਿਹੜੇ ਪੰਜਾਬ ਵਿੱਚ ਇਹੋ ਜਿਹੇ ਲੋਕ ਹੁਣ ਸਰਗਰਮ ਹੋ ਗਏ ਨੇ ਕਿ ਹਥਿਆਰ ਫੜ ਕੇ ਲੋਕਾਂ ਨੂੰ ਤੰਗ ਪਰੇਸ਼ਾਨ ਕਰਦੇ ਆ, ਡਰਾ ਧਮਕਾ ਕੇ ਉਹਨਾਂ ਤੋਂ ਸਮਾਨ ਖੋਹਦੇ, ਉਹਨਾਂ ਦੀ ਤਾਦਾਦ ਵੱਧ ਗਈ ਹੈ। ਪਰ ਜਿਹੜਾ ਆਮ ਬੰਦਾ ਹੈ ਉਹ ਡਰ ਨਾਲ ਘਰੋਂ ਬਾਹਰ ਨਿਕਲਦਾ, ਖੌਫ 'ਚ ਘਰੋਂ ਬਾਹਰ ਨਿਕਲਦਾ ਕਿ ਪਤਾ ਨਹੀਂ ਮੇਰਾ ਬਣਨਾ ਕੀ ਹੈ। ਨਸ਼ੇੜੀ ਲੁੱਟ ਲੁੱਟਾਂ ਖੋਹਾਂ ਕਰਨ ਵਾਲੇ ਉਹ ਜਿਹੜੇ ਸ਼ਰੇਆਮ ਘੁੰਮਦੇ ਪਏ। ਅਸੀਂ ਇਸ ਸਮੇਂ ਖੜ੍ਹੇ ਹਾਂ ਸ਼ਵਾਜਪੁਰ ਹੈੱਡ ਤੇ ਔਰ ਇੱਥੇ ਆ ਵੀਰ ਜਸਵਿੰਦਰ ਕੱਲ੍ਹ ਮੋਟਰਸਾਈਕਲ ਤੇ ਆ ਰਹੇ ਸੀ। ਤਿੰਨ ਨਸ਼ੇੜੀ ਜਿਹੜੇ ਆ ਤੇ ਲੁੱਟਾਂ ਖੋਹਾਂ ਕਰਨ ਵਾਲੇ ਮਾੜੇ ਅਨਸਰ ਜਿਹੜੇ ਆ, ਲੁਟੇਰੇ ਜਿਹੜੇ ਆ, ਉਹ ਮੋਟਰਸਾਈਕਲ ਤੇ ਆ ਕੇ ਇਹਨਾਂ ਨੂੰ ਘੇਰ ਲੈਂਦੇ ਤਾਂ ਇਹਨਾਂ ਦਾ ਮੋਟਰਸਾਈਕਲ ਜਿਹੜਾ ਆ ਉਹ ਖੋਹ ਕੇ ਇਹਨਾਂ ਤੋਂ ਲੁੱਟ ਕੇ ਫਰਾਰ ਹੋ ਜਾਂਦੇ। ਪੂਰੀ ਜਾਣਕਾਰੀ ਆਪਾਂ ਜਸਵਿੰਦਰ ਉਹਨਾਂ ਦੀ ਜ਼ਬਾਨੀ ਸੁਣਾਂਗੇ। ਜਸਵਿੰਦਰ, ਥੋੜ੍ਹਾ ਇੱਧਰ ਆ ਜਾਓ। ਕੱਲ੍ਹ ਕਿੰਨੇ ਵਜੇ ਦੀ ਘਟਨਾ ਹੈ ਤੇ ਪੂਰਾ ਵਾਕਿਆ ਕੀ ਹੋਇਆ ਸਮਝਾ ਦਿਓ।
ਭਾਜੀ ਮੈਂ ਨਾ ਕੱਲ੍ਹ ਇੱਕ ਵਜੇ ਪੂਰੇ ਇੱਕ ਵਜੇ ਪਿੰਡ ਆਪਣੇ ਸਵਾਈਪੁਰ ਮੇਰਾ ਪਿੰਡ ਜੀ, ਇੱਕ ਵਜੇ ਮੈਂ ਪੂਰੇ ਘਰੋਂ ਤੁਰਿਆ ਜੀ, ਇੱਕ ਵੱਜ ਕੇ ਪੰਜ ਕੁ ਮਿੰਟ 'ਤੇ ਜੀ।
ਨਾ ਜੀ ਜੀ ਹੂੰ
ਜਦੋਂ ਮੈਂ ਇੱਥੇ ਆਇਆ ਸੀ, ਆਹ ਮੁੰਡਾ ਸੀ ਮੇਰੇ ਨਾਲ, ਇਹਨੂੰ ਮੈਂ ਇਹ ਸਮਾਨ ਪਰ ਮੁੰਡਾ ਦੁਕਾਨ ਕਰਦੇ ਆ ਜੀ।
ਨਹੀਂ, ਤੁਸੀਂ ਆਪਣੇ ਪਿੰਡ ਸਵਾਜਪੁਰ ਤੋਂ
ਹਾਂਜੀ, ਇੱਧਰ ਤੇ ਆਇਆ ਮੈਂ, ਜਾਣੀ ਕਿ ਮੰਨ ਲਓ ਇਸ ਇਸ ਮੁੰਡੇ ਕੋਲ ਚੱਲਾ ਸੀਗਾ ਜੀ ਮੈਂ।
ਇਹਨਾਂ ਕੋਲ ਚੱਲੇ ਸੀਗੇ?
ਹਾਂਜੀ, ਚੱਲਾ ਸੀਗਾ ਜੀ ਮੁੰਡਾ, ਇਹ ਮੁੰਡੇ ਕੋਲ ਚੱਲਾ ਸੀ ਜੀ ਮੈਂ।
ਠੀਕ ਹੈ।
ਇੱਥੇ ਮੈਂ ਆ ਕੇ ਮੈਨੂੰ ਫੋਨ ਆ ਗਿਆ ਮੇਰੀ ਸਿਸਟਰ ਦਾ ਫੋਨ ਆ ਗਿਆ।
ਹੂੰ
ਮੈਂ ਫੋਨ ਸੁਣਦਾ ਸੁਣਦਾ ਨਾ ਜੀ ਮੰਨ ਲਓ ਥੋੜ੍ਹੀ ਦੇਰ 'ਚ ਉਹ ਉੱਥੇ ਕਦੋਂ ਚਲੇ ਗਿਆ ਜੀ। ਉਹ ਤੋਂ ਬਾਅਦ ਜੇ ਮੈਂ ਫੋਨ ਜੇਬ 'ਚ ਪਾਉਣ ਲੱਗਾ, ਮੈਨੂੰ ਮੂਹਰੇ ਪਤਾ ਨਹੀਂ ਲੱਗਿਆ ਕਿ ਉੱਧਰੋਂ ਹੀ ਮੇਰੇ ਮੂਹਰੇ ਤੋਂ ਹੀ ਆਏ ਆ ਜੀ।
ਉਹ ਸਾਹਮਣੇ ਤੋਂ ਆ ਗਏ।
ਸਾਹਮਣੇ ਤੋਂ ਆ ਕੇ ਮੇਰੇ ਮੋਟਰਸਾਈਕਲ ਦੇ ਵਿੱਚ ਲੱਤ ਮਾਰੀ। ਮੈਂ ਜਾਣੀ ਕਿ ਮੋਟਰਸਾਈਕਲ ਮੇਰਾ ਹੌਲੀ ਸੀ, ਹੌਲੀ ਹੌਲੀ ਮੈਂ ਕਰਦਾ ਡਿੱਗੇ ਗਿਆ, ਜਾਣੀ ਕਿ ਕਹਿਣ ਅਚਾਨਕ ਹੀ ਹੋ ਗਿਆ।
ਹੂੰ ਅਚਨਚੇਤ ਤੁਹਾਡੇ ਨਾਲ ਹੋਇਆ ਅਚਾਨਕ, ਤੁਸੀਂ ਆਪਣੇ ਧਿਆਨ ਜਾ ਰਹੇ ਸੀਗੇ, ਤੁਹਾਡੇ ਸਿੱਧਾ ਲਿਆ ਕੇ ਮੋਟਰਸਾਈਕਲ ਉਹਦੇ 'ਚ ਲੱਤ ਮਾਰੀ,
ਹਾਂਜੀ ਹਾਂਜੀ, ਸਿੱਧਾ ਨਹੀਂ, ਲੱਤ ਕੋਲ ਲਾਇਆ ਨਾਲ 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 ਕਰਕੇ ਨਾ ਲੱਤ ਮਾਰ ਕੇ ਪਰੇ ਨੂੰ ਸੁੱਟ ਦਿੱਤਾ।
ਮਤਲਬ ਸਾਹਮਣੇ ਆ ਗਏ ਨਾ ਤੇਜ਼ੀ ਨਾਲ।
ਹਾਂਜੀ ਹਾਂਜੀ, ਥੋੜ੍ਹੇ ਹੁਣੇ ਮੂਹਰੇ ਥੋੜ੍ਹੇ ਮੋਟਰਸਾਈਕਲ ਆਪਣਾ ਰੋਕ ਕੇ ਜੀ ਮੈਨੂੰ ਇੱਦਾਂ ਜਦੋਂ ਮੈਂ ਡਿੱਗ ਗਿਆ, ਮੈਨੂੰ ਆ ਕੇ ਮੇਰਾ ਮੋਟਰਸਾਈਕਲ ਇੱਕ ਜਣੇ ਨੇ ਮੋਟਰਸਾਈਕਲ ਖਿੱਚ ਲਿਆ, ਇੱਕ ਜਣੇ ਨੇ ਮੈਨੂੰ ਆ ਕੇ ਫੜ ਲਿਆ, ਦੂਜੇ ਨੇ ਮੇਰੇ ਇੱਥੇ ਆ ਕੇ ਉਹ ਜਿਹੜੇ ਉਹਨਾਂ ਕੋਲ ਹਥਿਆਰ ਸੀਗਾ ਜੀ ਵੱਡਾ
ਹਥਿਆਰ ਕੀ ਸੀਗਾ? ਦਾਤ ਸੀ?
ਦਾਤ, ਦਾਤ ਜਿਹਨੂੰ ਆਪਾਂ ਨਾ ਨਲਕੇ ਨਹੀਂ ਹੱਥੀ ਲਵਾਈ ਸੀ, ਨਲਕੇ ਦੀ ਨਾ ਵੈਲਡਿੰਗ ਕਰਾ ਕੇ ਹੱਥੀ ਲਾਈ ਸੀ ਉਹਨੂੰ ਉਹਨੂੰ ਉਹਨੇ ਗਲੰਡਰ ਲਾ ਲਾ ਕੇ ਜਿਹੜਾ ਉਹਨੂੰ ਤੇਜ਼ ਤਿੱਖਾ ਕੀਤਾ ਪਿਆ ਸੀਗਾ ਜੀ ਐਨ ਤੇ।
ਤਿੱਖਾ ਐਨ ਤਿੱਖਾ।
ਉਹ ਮੈਨੂੰ ਪੁੱਠਾ ਕਰਕੇ ਰੱਖ ਲਿਆ, ਕਹਿੰਦਾ ਜੇ ਕਹਿੰਦਾ ਤੂੰ ਕੁਛ ਕਹਿੰਦਾ ਮੈਂ ਸਿੱਧਾ ਕਰਨ ਨੂੰ ਟਾਈਮ ਨਹੀਂ ਲਾਣਾ। ਮੈਂ ਕਿਹਾ ਯਾਰ ਤੂੰ, ਮੈਂ ਕਿਹਾ ਭਾਈ ਗੱਲ ਤਾਂ ਸੁਣੋ, ਮੈਂ ਕਿਹਾ ਮੇਰੀ, ਮੈਂ ਕਿਹਾ ਮੇਰੇ ਕੋਲ ਜੇਬ ਬਟੂਆ, ਮੈਂ ਕਿਹਾ ਮੈਂ ਦੋ ਤਿੰਨ ਸੌ ਚਾਰ ਸੌ ਰੁਪਈਆ ਹੋਣਾ ਜੇਬ 'ਚ। ਮੈਂ ਕਿਹਾ ਇਹ ਲੈ, ਜੇ ਤੁਹਾਡਾ ਸਰਦਾ ਤਾਂ ਇਹ ਲੈ ਲਓ, ਫੋਨ ਲੈ ਲਓ, ਮੈਂ ਕੋਈ ਨਹੀਂ, ਪਰ ਮੈਂ ਕਿਹਾ ਮੈਨੂੰ ਕੋਈ ਕੁਛ ਕਰੇ ਨਾ ਮੇਰੇ, ਮੈਂ ਕਿਹਾ ਨਿਆਣੇ ਯਾਰ ਛੋਟੇ ਛੋਟੇ, ਮੈਂ ਮੈਂ ਤਾਂ ਪਹਿਲੇ ਬਿਮਾਰੀ ਨਾਲ ਬਹੁਤ ਜਿੱਦਾਂ। ਅਤੇ ਕਹਿੰਦਾ ਤੈਨੂੰ ਦੱਸਦੇ ਅਸੀਂ ਤੈਨੂੰ ਸਾਨੂੰ ਕੀ ਚਾਹੀਦਾ। ਅਤੇ ਉਸ ਤੋਂ ਬਾਅਦ ਮੈਂ ਕੀ ਕੀਤਾ, ਮੈਂ ਨਾ ਮੈਂ ਖੜ੍ਹ ਗਿਆ ਜੀ। ਉਹਨੇ ਮੈਨੂੰ ਉਹਨੇ ਮੇਰਾ ਮੋਟਰਸਾਈਕਲ, ਉਹ ਮੁੰਡਾ ਮੋਟਰਸਾਈਕਲ ਲੈ ਕੇ ਗਾਹਾਂ ਚੱਲ ਗਿਆ ਮੇਰੇ ਵਾਲਾ ਜੀ। ਉਹ ਜਿਹੜਾ ਮੁੰਡਾ ਸੀਗਾ ਜਿਹੜੇ ਮੇਰੇ ਹਥਿਆਰ ਰੱਖ ਕੇ ਖੜ੍ਹਾ ਸੀ, ਉਹਨੇ ਮੈਂ ਧੱਕਾ ਮਾਰਿਆ, ਮੈਨੂੰ ਕਹਿੰਦਾ ਜੇ ਇੱਥੋਂ ਹਿੱਲਿਆ, ਕਹਿੰਦਾ ਮੈਂ ਛੱਡ ਕੇ ਇੱਦਾਂ ਹੀ ਮਾਰਨਾ ਪਿੱਛੇ। ਫਿਰ ਉਹਨੇ ਜਿਹੜਾ ਤੀਜਾ ਮੁੰਡਾ ਜਿਹੜਾ ਉਹਨੇ ਮੋਟਰਸਾਈਕਲ ਆਪਣਾ ਸਟਾਰਟ ਕੀਤਾ ਸੀ, ਉਹ 'ਤੇ ਬਹਿ ਕੇ ਫਟਾਫਟ ਭੱਜ ਗਏ।
ਤੁਹਾਡਾ ਮੋਟਰਸਾਈਕਲ ਲੈ ਕੇ ਵੀ ਚਲੇ ਗਏ ਤੇ ਆਏ ਇਸ ਪਾਸੇ ਨੂੰ।
ਹਾਂਜੀ ਤੇ ਹਾਂਜੀ ਇੱਧਰ ਨੂੰ ਜੀ, ਆਹ ਜਿਹੜੀ ਆਹ ਨਵੀਂ ਸੜਕ ਬਣੀ ਹੈ ਜੀ ਆਹ ਵਾਲੀ, ਇਹ ਪੂਰੀ ਧੁਰ ਤੱਕ ਉੱਧਰ ਆਪਣੇ ਬੰਗਲੇ ਤੱਕ ਜਿਹੜੀ ਸਿੱਧੀ ਜਾਂਦੀ ਹੈ ਜੀ, ਇੱਧਰ ਨੂੰ ਇਹ ਸਿੱਧੇ ਨਿਕਲ ਗਏ ਜੀ।
ਤੇ ਇਹ ਸੜਕ ਤੇ ਸਿੱਧਾ ਚਲੇ ਗਏ।
ਹਾਂਜੀ, ਮੈਂ ਫਿਰ ਮੁੰਡੇ ਜਿਹਦੇ ਕੋਲ ਮੈਂ ਜਾਂਦਾ ਸੀ ਮੁੰਡੇ ਕੋਲ, ਇਹਨੂੰ ਫੋਨ ਕੀਤਾ, ਇਹ ਮੋਟਰਸਾਈਕਲ ਲੈ ਕੇ ਆਇਆ ਸੀ।
ਹੂੰ, ਫਿਰ ਤੁਸੀਂ ਫੋਨ ਕੀਤਾ,
ਕਾਫੀ ਦੇਰ ਤੱਕ ਮਗਰ ਘੁੰਮਦੇ ਰਹੇ, ਸਾਨੂੰ ਕਿਤੇ ਨਹੀਂ ਮਿਲੇ ਹੈਗੇ।
ਫਿਰ ਤੁਸੀਂ ਸਿੱਧਾ ਗਏ ਮਗਰ।
ਹਾਂਜੀ, ਸਿੱਧਾ ਹੀ ਜੀ ਸਾਰੇ ਪਾਸੇ ਘੁੰਮ ਕੇ ਆਏ।
ਅੱਛਾ, ਜਦੋਂ ਸਾਹਮਣੇ ਉਹ ਆ ਰਹੇ ਸੀਗੇ, ਤੁਸੀਂ ਵੀ ਉਧਰ ਨੂੰ ਜਾ ਰਹੇ ਸੀ, ਉਹ ਇੱਧਰ ਨੂੰ ਆ ਰਹੇ ਸੀਗੇ, ਇੱਧਰ ਨੂੰ ਆ ਰਹੇ ਸੀਗੇ, ਤੇ ਉਹਨਾਂ ਦੇ ਹੱਥ ਵਿੱਚ ਕੋਈ ਔਜ਼ਾਰ ਲੱਗਦਾ, ਹਥਿਆਰ ਲੱਗਦਾ?
ਹਾਂਜੀ, ਉਹ ਵੀ ਹਾਂਜੀ ਇੱਧਰ ਨੂੰ ਹੀ ਆ ਰਹੇ ਸੀਗੇ ਜੀ। ਹਾਂਜੀ ਹਾਂਜੀ। ਔਜ਼ਾਰ ਇੱਦਾਂ ਜੀ ਕਿ ਮੇਰਾ ਉੱਧਰ ਮੋਹਰੇ ਇਹਦਾ ਥੋੜ੍ਹੇ ਘੱਟ ਧਿਆਨ, ਮੈਂ ਇਹ ਸੋਚਿਆ ਕਿ ਆਮ ਮੋਟਰਸਾਈਕਲ ਆਉਂਦਾ ਆ ਜਿੱਦਾਂ ਮਤਲਬ ਆਮ, ਉਹ ਦੇਖੇ ਉਹ ਪਰਨ ਦੇ ਵਿੱਚ ਲੁਕੋਏ ਸੀਗੇ ਉਹਨਾਂ ਨੇ।
ਫੋਨ ਤੇ ਸੀ, ਹਥਿਆਰ ਜਿਹੜੇ ਦੇਖੇ ਤੁਹਾਡੇ ਨਜ਼ਰ ਹੀ ਨਹੀਂ ਪਏ। ਅੱਛਾ,
ਮੈਂ ਪਹਿਲਾਂ ਜੇ ਕਿਹਾ ਮੈਂ ਤਿੰਨ, ਮੈਂ ਕਿਹਾ ਚਲੋ ਕੋਈ ਨਹੀਂ ਇਹਨਾਂ ਕੋਲ ਕੁਛ ਹੈਗਾ, ਉੱਦੇ ਲੁੱਟ ਖੋਹਣ ਨੂੰ ਖੜ੍ਹ ਗਏ ਮੈਨੂੰ। ਮੈਂ ਕਿਹਾ ਚੱਲ ਮੈਂ ਪੁੱਛਾਂ ਮੈਂ ਕਿਆ ਗੱਲ ਆ। ਜਦੋਂ ਉਹਨਾਂ ਨੇ ਹਥਿਆਰ ਕੱਢੇ ਨਾ ਪਰਨ ਦੇ ਵਿੱਚ, ਫਿਰ ਮੈਨੂੰ ਪਤਾ ਲੱਗਿਆ, ਮੈਂ ਕਿਹਾ ਇਹ ਕੰਮ ਖਰਾਬ ਆ। ਜੇ ਮੈਂ ਉਹਨਾਂ ਨੂੰ ਤਿੰਨ ਪਰ ਜ਼ਿਆਦਾ ਕੀਤੀ ਹੈਗੇ ਤਿੰਨ ਜਣੇ, ਇੱਕ ਇੱਕ ਨਹਿਰ ਕੱਲ੍ਹ ਪਰਸੋਂ, ਮੈਂ ਕਿਹਾ ਜੇ ਇੱਥੇ ਬ- ਮਾਰ ਸੱਟ ਕੇ ਮੈਨੂੰ ਇੱਧਰ ਵੀ ਸੱਟ ਗਏ ਹੈ ਨਾ, ਕੁਛ ਵੀ ਹੋ ਸਕਦਾ ਭਾਜੀ, ਤਾਂ ਕਰਕੇ ਵੀ ਮੈਂ ਡਰ ਗਿਆ ਜੀ।
ਹਾਂ, ਇਹ ਵੀ ਡਰ ਹੈ ਕਿ ਮਤਲਬ ਮਾਰ ਕੇ ਤੁਹਾਨੂੰ ਨਹਿਰ 'ਚ ਸੁੱਟ ਦਿੰਦੇ।
ਹਾਂਜੀ, ਕੁਛ ਵੀ ਕਰ ਸਕਦੇ ਹੈ, ਹਥਿਆਰ ਤਾਂ ਕਦੇ ਦੇਖੇ ਵੀ ਨਹੀਂ ਜ਼ਿੰਦਗੀ 'ਚ ਅਸੀਂ ਜਿੱਦਾਂ ਦੇ ਸੀ ਉਹਨਾਂ ਕੋਲ।
ਮਤਲਬ ਮੈਂ ਤੁਹਾਡੀ ਉਹੀ ਗੱਲ ਨੂੰ ਸਮਝਣ ਦੀ ਕੋਸ਼ਿਸ਼ ਕਰਦਾ, ਕਹਿੰਦੇ ਨਲਕੇ ਦੀ ਹੱਥੀ ਨੂੰ ਦਾਤ ਲਵਾਇਆ।
ਹਾਂਜੀ ਹਾਂਜੀ
ਹੁਣ ਪਹਿਲੀ ਗੱਲ ਤਾਂ ਉਹਨਾਂ ਦੀ ਸੋਚ ਕਿੰਨੀ ਆਪਾਂ ਸਮਝੀਏ ਕਿ ਦਰਿੰਦਗੀ ਵਾਲੀ ਹੈ।
ਹਾਂਜੀ ਹਾਂਜੀ।
ਉਹਨਾਂ ਨੂੰ ਪਰਵਾਹ ਨਹੀਂ ਜਿਹਦੇ ਮਾਰਨਾ ਉਹਨਾਂ ਨੇ, ਚਾਹੇ ਅਗਲੇ ਦੀ ਧੌਣ ਤੇ ਲੱਗੇ ਚਾਹੇ ਬਾਂਹ ਤੇ ਲੱਗੇ। ਉਸ ਤੋਂ ਵੀ ਮਾੜੀ ਗੱਲ ਜਿਹਨੇ ਬਣਾ ਕੇ ਦਿੱਤੇ ਆ, ਕਿਸੇ ਵੈਲਡਰ ਨੇ ਬਣਾ ਕੇ ਦਿੱਤੇ ਹੋਣਗੇ, ਜਿਸ ਵੈਲਡਰ ਨੇ ਉਹਨਾਂ ਨੂੰ ਉਹ ਦਾਤ ਬਣਾ ਕੇ ਦਿੱਤਾ ਨਲਕੇ ਦੀ ਹੱਥੀ ਨਾਲ ਵੈਲਡ ਕਰਕੇ, ਮੈਂ ਕਹਿੰਦਾ ਫੜ ਕੇ ਸਜ਼ਾ ਉਹਨੂੰ ਵੀ ਮਿਲਣੀ ਚਾਹੀਦੀ ਹੈ।
ਉਹਨਾਂ ਦੇ ਉਹਨਾਂ ਦੇ ਸਾਰੇ ਨਾ ਸਾਰੇ ਇੱਦਾਂ, ਇੱਕ ਨੇ ਕੈਪਰੀ ਪਾਈ ਸੀ, ਇੱਕ ਨੇ ਮਤਲਬ ਮੈਨੂੰ ਲੱਗਦਾ ਪੈਂਟ ਪਾਈ, ਯਾਨੀ ਕਿ ਹਰੇਕ ਦੇ ਇੱਦਾਂ ਲੱਗਦਾ ਯਾਨੀ ਕਿ ਮਾੜਾ ਧਿਆਨ ਜਿਹਾ ਪਏ ਨਾ ਪਿੱਛੋਂ ਨਾ ਮਤਲਬ ਸਾਰੀ ਪੈਂਟ ਫੁੱਲੀ ਹੋਈ, ਜਿੱਦਾਂ ਕੋਈ ਪਿੱਛੇ ਵੀ ਕੋਈ ਹਥਿਆਰ ਪਾਏ ਆ।
ਪਿੱਛੇ ਵੀ ਹਥਿਆਰ ਪਾਏ ਆ।
ਹਾਂਜੀ, ਇੱਦਾਂ ਮਤਲਬ ਪੈਂਟ ਦੀ ਬੈ ਬੈਕ ਸਾਈਡ।
ਕਿੰਨੀ ਕਿੰਨੀ ਉਮਰਾਂ ਦੇ ਲੱਗਦੇ ਸੀਗੇ?
ਉਮਰ ਭਾਜੀ ਉਹਨਾਂ ਦੀ ਇੱਕ ਦੀ ਇੱਕ ਦੀ ਬਾਈ ਤੇਈ ਸਾਲ, ਪੱਚੀ ਕੁ ਸਾਲ ਦੇ, ਸਾਰੇ ਦੀ ਇੰਨੀ ਕੁ ਉਮਰ ਸੀ, ਵੀਹ ਤੋਂ ਉੱਪਰ ਉੱਪਰ ਹੀ ਸੀਗੇ ਸਾਰੇ।
ਮਤਲਬ ਨਸ਼ੇ ਵਾਲੇ ਲੱਗਦੇ ਸੀ?
ਹਾਂਜੀ ਹਾਂਜੀ, ਨਸ਼ੇੜੀ ਲੱਗਦੇ, ਯਾਨੀ ਕਿ ਇੱਕ ਦੇ ਤਾਂ ਅੱਖਾਂ ਬਿਲਕੁਲ ਜਿਹੜਾ ਉਹਨੇ ਮੂੰਹ ਨਹੀਂ ਸੀ ਬੰਨਿਆ, ਜਿਹੜਾ ਪਹਿਲਾ ਤੀਸਰਾ ਸੀ ਨਾ ਮੇਰੇ ਕੋਲ ਨੂੰ ਆਇਆ, ਉਹਨੇ ਮੂੰਹ ਨਹੀਂ ਸੀ ਬੰਨਿਆ, ਪਰ ਸਾਹਮਣੇ ਆਉਂਗਾ ਮੈਂ ਪਛਾਣ ਲੂੰਗਾ ਜੀ ਉਹਨੂੰ, ਇੱਕ ਨੂੰ ਮੈਂ ਪਛਾਣ ਲੂੰਗਾ ਜੀ।
ਜੇ ਸਾਹਮਣੇ ਆਊਗਾ ਤਾਂ ਪਛਾਣ ਲੂੰਗੇ? ਉਹ ਕਿੰਨੀ ਕੁ ਉਮਰ ਦਾ ਲੱਗਦਾ ਸੀ?
ਹਾਂਜੀ, ਉਹ ਹੈਗਾ ਬਾਈ ਤੇਈ ਸਾਲ ਦਾ, ਪੱਚੀ ਕੁ ਸਾਲ ਦੇ ਵਿੱਚ ਵਿੱਚ, ਤੇ ਤੇਈ ਤੋਂ ਉੱਪਰ ਉੱਪਰ ਮੋਨੇ ਸੀਗੇ ਜੀ ਤਿੰਨੇ।
ਉਹ ਕਿੰਨੀ ਕੁ ਮੋਨੇ ਸੀ? ਦੇਖਣ ਨੂੰ ਥੋੜਾ ਅੰਦਾਜ਼ਾ ਹੋ ਜਾਂਦਾ ਕਿ ਕਿੱਦਾਂ ਦੇ ਪਰਿਵਾਰ ਤੋਂ ਲੱਗਦੇ ਸੀ।
ਪਰਿਵਾਰ ਤੋਂ ਤਾਂ ਮੈਨੂੰ ਇੱਦਾਂ ਲੱਗਦਾ ਜਿੱਦਾਂ ਨਾ ਕੋਈ ਜਿੱਦਾਂ ਸਾਡੇ ਜਿੱਦਾਂ ਆਮ ਘਰਾਂ ਦੇ ਨਹੀਂ ਸੀਗੇ ਜਿੱਦਾਂ ਜੀ, ਕੋਈ ਹੈਗੇ ਜਾਣੀ ਕਿ ਜਿੱਦਾਂ ਕੋਈ ਤਕੜੇ ਘਰਾਂ ਦੇ ਸੀਗੇ, ਜਾਣੀ ਕਿ ਉੱਦਾਂ ਨਸ਼ੇ ਪੁੱਠੇ ਰਸਤੇ ਪਏ ਸੀ, ਇੱਦਾਂ ਸੀ ਲੱਗਦਾ ਜੀ।
ਠੀਕ ਹੈ ਜੀ, ਪਰ ਪੁੱਠੇ ਰਾਹ ਪੈ ਗਏ। ਅੱਛਾ, ਮੇਰੇ ਕੋਲ ਨਾ ਇੱਥੇ ਭੱਠਾ ਹੁੰਦਾ ਸੀ ਦਸ ਕੁ ਸਾਲ ਪਹਿਲਾਂ, ਉਦੋਂ ਵੀ ਇੱਦਾਂ ਹੀ ਹੋਇਆ ਸੀਗਾ। ਆ ਉਦੋਂ ਨਹਿਰ 'ਚ ਪਾਣੀ ਨਹੀਂ ਸੀ ਹੁੰਦਾ। ਆਹ ਰੋਡ ਨੂੰ ਤਾਂ ਕਹਿੰਦੇ ਮੰਨਿਆ ਹੀ ਇਹ ਜਾਂਦਾ ਸੀ ਕਿ ਇੱਥੇ ਨਸ਼ੇੜੀਆਂ ਦਾ ਅੱਡਾ ਆ, ਇੱਥੇ ਲੁੱਟਾਂ ਖੋਹਾਂ ਕਰਨ ਵਾਲੇ ਆ ਕੇ ਬਹਿੰਦੇ ਆ। ਤੁਸੀਂ ਤਾਂ ਲੋਕਲ ਹੋ, ਤੁਹਾਨੂੰ ਧਿਆਨ ਨਹੀਂ ਸੀ ਕਿ ਮੈਂ ਕਿਹੜੇ ਰੋਡ ਤੇ ਪਿਆ ਆ। ਇਹ ਤਾਂ ਉਹੀ ਯੂਪੀ ਵਾਲਾ ਰੋਡ ਆ ਪਹਿਲਾਂ ਜਿਹੜਾ ਬਣਿਆ ਹੁੰਦਾ ਸੀਗਾ ਕਿ ਟਰੱਕ ਡਰਾਈਵਰਾਂ ਨੂੰ ਕਿਹਾ ਕਿ ਟਰੱਕ ਹੌਲੀ ਨਹੀਂ ਕਰਨਾ।
ਬਿਲਕੁਲ ਜੀ, ਹਾਂਜੀ ਹਾਂਜੀ। ਨਹੀਂ ਭਾਜੀ, ਅਸੀਂ ਤਾਂ ਇੱਧਰੋਂ ਆਈ ਜਾਈਦਾ, ਮੰਨ ਲਓ ਲੋਕਲ ਹੈਗੇ, ਮੰਨ ਲਓ ਆਪਾਂ ਨੂੰ ਲੱਗਦਾ ਹੀ ਹੁੰਦਾ ਕਿ ਲੋਕਲ ਜਦੋਂ ਜਾਣਾ ਆਉਣਾ ਕੰਮ 'ਤੇ, ਕਈ ਵੇਲੇ ਅਸੀਂ ਰੋਟੀ ਖਾਣਾ ਇੱਧਰ ਕੇ ਹਿਸਾਬ ਪਰ ਕੰਮ 'ਤੇ, ਕਿਤੇ ਕੰਮ 'ਤੇ, ਇਹੀ ਲੱਗਦੇ ਇੱਦਾਂ ਮੇਨ ਰੋਡ ਸਾਨੂੰ ਜਿੱਦਾਂ।
ਪਹਿਲੀ ਵਾਰ ਅਚਾਨਕ ਹੋਇਆ ਇੱਧਰ ਜੀ ਇਹ।
ਜਦੋਂ ਮੈਂ ਨਾ ਕੰਮ ਇੱਥੇ ਮੇਰੇ ਕੋਲ ਭੱਠਾ ਸੀਗਾ, ਮੈਨੂੰ ਦੱਸਿਆ ਸੀਗਾ ਕਿ ਆਹ ਰੋਡ ਤੇ ਗੱਡੀ ਦੀ ਜਾਂ ਮੋਟਰਸਾਈਕਲ ਦੀ ਸਪੀਡ ਘੱਟ ਨਹੀਂ ਕਰਨੀ। ਮਤਲਬ ਤੁਹਾਨੂੰ ਇਹ ਗੱਲ ਦਾ ਅੰਦਾਜ਼ਾ ਨਹੀਂ ਸੀ
ਹਾਂਜੀ। ਨਹੀਂ, ਮੈਂ ਵੈਸੇ ਅਸੀਂ ਜਦੋਂ ਇੱਥੇ ਨਾ ਇੱਥੇ ਨਰੇਗਾ ਵਾਲੇ ਨਰੇਗਾ ਵਾਲੇ ਲੱਗੇ ਸੀ, ਜਿੱਦਾਂ ਮੰਨ ਲਓ ਅਸੀਂ ਸੋਚਿਆ ਵੀ ਕੋਲੇ ਹੀ ਆ, ਇੱਥੇ ਤੱਕ ਤਾਂ ਜਾ ਕੇ ਭਾਜੀ ਇਹ ਕੰਮ ਹੋ ਗਿਆ।
ਜਾਂ ਹੁਣ ਡਰ ਮੁੱਕ ਗਿਆ ਸੀਗਾ?
ਕਹਿਣ ਦਾ ਮਤਲਬ ਇੱਦਾਂ ਸੋਚਿਆ ਨਹੀਂ ਸੀ ਦਿਮਾਗ 'ਚ ਵੀ ਇੱਦਾਂ ਦਾ ਕੰਮ
ਮਤਲਬ
ਕੁਛ ਕੁ ਟਾਈਮ ਕੁਛ ਕੁ ਟਾਈਮ ਹੁਣ ਤਕਰੀਬਨ ਚਾਰ ਪੰਜ ਸਾਲ ਦੇ ਕਰੀਬ ਹੋ ਗਏ, ਸੁਣੀ ਨਹੀਂ ਸੀ ਇੱਧਰ ਕੋਈ ਵਾਰਦਾਤ ਇਹੋ ਜਿਹੀ ਹੋਈ।
ਹੋ ਜਾਊਗਾ।
ਅਤੇ ਕੱਲ੍ਹ ਫਿਰ
ਪਰ ਜਿਵੇਂ ਭਾਜੀ ਕਹਿੰਦੇ ਕਿ ਨਰੇਗਾ ਵਾਲੇ ਮੋਹਰ ਲੱਗੇ, ਦਾ ਮਤਲਬ ਚਾਲੀ ਪੰਜਾਹ ਮੀਟਰ ਸੌ ਮੀਟਰ ਤੇ ਵੀ ਗਾਂਹ ਤੁਹਾਡੇ ਨਾਲ ਕੀ ਹੋ ਜਾਏ ਭਰੋਸਾ ਕੋਈ ਨਹੀਂ ਹੁਣ ਪੰਜਾਬ 'ਚ।
ਭਰੋਸਾ ਕੋਈ ਨਹੀਂ, ਇਹਨੇ ਕੋਲ ਤਾਂ ਲੱਗੇ ਸੀ ਉਹ।
ਕਿਉਂਕਿ ਸ਼ਵਾਜਪੁਰ ਹੈਡ ਤੋਂ ਲੈ ਕੇ ਸਮਾਨਪੁਰ ਨਹਿਰ ਤੱਕ ਵੀ ਤਕਰੀਬਨ ਦੁਪਹਿਰ ਦੇ ਸਮੇਂ ਵਿੱਚ ਇੱਧਰ ਆਉਣਾ ਖਤਰੇ ਤੋਂ ਖਾਲੀ ਨਹੀਂ ਇੱਧਰ।
ਇਹਦੇ ਥੋੜ੍ਹੇ ਕੁ ਦਿਨ ਪਹਿਲਾਂ ਕੁਲ ਕੁਲਫੀਆਂ ਵਾਲਾ ਬੰਦਾ ਘੇਰ ਲਿਆ ਜੀ ਭਾਜੀ, ਕੁਲਫੀਆਂ ਵਾਲਾ ਬੰਦਾ ਘੇਰ ਲਿਆ, ਉਹ ਵਿਚਾਰਾ ਇੱਥੇ ਭਈਆ ਰੋਂਦਾ ਫਿਰਦਾ ਸੀ, ਕਹਿੰਦਾ ਮੈਂ ਅੱਜ ਤੋਂ ਬਾਅਦ ਕਹਿੰਦਾ ਮੈਂ ਇੱਧਰ ਤੇ ਨਹੀਂ ਆਊਂਗਾ। ਇੱਦਾਂ ਕਈ ਵਾਰ ਇੱਥੇ ਅਸੀਂ ਇੱਕ ਵਾਰੀ ਇੱਥੇ ਡੇਰੇ ਬੈਠੇ ਸੀ, ਸਾਡੇ ਬਾਪੂ ਕੁੰਭਦਾਸ ਜੀ ਦਾ ਡੇਰਾ ਇੱਥੇ ਬੈਠੇ ਸੀ, ਅਤੇ ਸਾ ਢਾਈ ਕੁ ਵਜੇ ਇੱਥੇ ਦੋਏ ਮੁੰਡੇ ਖੜ੍ਹੇ ਸੀ, ਇੱਕ ਮੁੰਡਾ, ਤਿੰਨ ਜਣੇ ਖੜ੍ਹੇ, ਉਹ ਹੈਗੇ ਤਿੰਨੇ ਜਾਣੇ ਆ ਜੀ। ਅਤੇ ਉੱਥੇ ਬੁੜੀ ਅਤੇ ਇੱਕ ਬੰਦਾ ਬਜ਼ੁਰਗ ਗਏ ਉੱਧਰ ਨੂੰ, ਅਤੇ ਉਹਨਾਂ ਨੇ ਮਗਰੇ ਮੋਟਰਸਾਈਕਲ ਲਾ ਲਿਆ ਉਹਨਾਂ ਦੇ। ਅਸੀਂ ਕਿਹਾ ਇਹਨਾਂ ਦਾ ਕੰਮ ਹੋ ਗਿਆ ਜੀ।
ਤਿੰਨ ਜਾਣੇ ਹੁੰਦੇ ਜੀ ਜ਼ਿਆਦਾਤਰ ਉਹ, ਤਿੰਨ ਜਾਣੇ ਆਉਂਦੇ ਜੀ।
ਮਤਲਬ ਇਸ ਏਰੀਏ 'ਚੋਂ ਤਿੰਨ ਜਾਣੇ ਜਿਹੜੇ ਸਰਗਰਮ ਆ, ਉਹਨਾਂ ਦਾ ਖੌਫ ਜਿਹੜਾ ਇਸ ਏਰੀਏ 'ਚ ਫੈਲਦਾ ਪਿਆ।
ਤਿੰਨੇ ਜਾਣੇ ਆ, ਤਿੰਨੇ ਜਾਣੇ ਆ ਜੀ, ਤਿੰਨੇ ਜਾਣੇ। ਇੱਥੇ ਕਈ ਵਾਰ ਜਗ੍ਹਾ 'ਤੇ ਵੀ ਆ ਕੇ ਰਾਤ ਨੂੰ ਇੱਦਾਂ ਕਈ ਵਾਰ ਸਾਨੂੰ ਇੱਥੇ ਪਿਆ ਹੁੰਦਾ ਸੀ ਮੁੰਡਾ ਪਹਿਲਾਂ, ਕਈ ਵਾਰ ਦਰਵਾਜ਼ਿਆਂ 'ਚ ਉਹ ਡਾਂਗਾ ਡੂੰਗਾ ਮਾਰ ਕੇ ਗਏ ਤੇ ਬਾਬਿਆਂ ਦੇ ਜਗ੍ਹਾ 'ਤੇ ਉੱਪਰ ਵੀ ਆ ਰਾਤ ਨੂੰ।
ਮਤਲਬ ਆਪਾਂ ਸਮਝੀਏ ਆ ਜਿਹੜਾ ਏਰੀਆ ਆ ਇੰਨਾ ਸ਼ਵਾਜਪੁਰ ਹੈੱਡ ਤੋਂ ਲੈ ਕੇ ਅਸਮਾਨਪੁਰ ਦੀ ਨਹਿਰ ਤੱਕ, ਇਹ ਨਲਕੇ ਦੀ ਹੱਥੇ ਵਾਲੇ ਬਦਮਾਸ਼ਾਂ ਦਾ ਏਰੀਆ ਹੋ ਗਿਆ ਜਿਹੜੇ ਤਿੰਨ ਜਣੇ ਆਉਂਦੇ ਆ
ਹਾਂਜੀ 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 ਹਾਂਜੀ। ਆਹ ਤਾਂ ਜਿਹੜਾ ਰੋਡ ਬਣਿਆ ਨਾ ਮੇਨ ਬਹੁਤ ਗਲਤ ਬਣਿਆ ਜੀ ਆਹ ਵਾਲਾ ਰੋਡ।
ਅੱਗੇ ਆਪਾਂ ਅਕਸਰ ਜੀ ਇਹ ਚੀਜ਼ ਸੁਣਦੇ ਹੁੰਦੇ ਸੀਗੇ ਕਿ ਰਾਤ ਦੇ ਨੇ ਰਾਤ ਨੂੰ ਵੀ ਇੱਥੇ ਲੁੱਟਾਂ ਖੋਹਾਂ ਹੁੰਦੀਆਂ, ਪਰ ਹੁਣ ਦਿਨ ਦਿਹਾੜੇ ਇਹ ਚੀਜ਼ਾਂ ਹੋਣ ਲੱਗ ਪਈਆਂ ਸਿਖਰ ਦੁਪਹਿਰੇ ਜੀ।
ਸਿਖਰ ਦੁਪਹਿਰੇ।
ਜਿਸ ਟਾਈਮ
ਤੇ ਹੈਲੀਕਾਪਟਰਾਂ 'ਚ ਬੈਠੇ ਲੀਡਰ ਕਹਿੰਦੇ ਸੀ ਇਕੱਤੀ ਮਈ ਤੱਕ ਠੀਕ ਕਰ ਦੇਣਾ।
ਨਹੀਂ ਨਹੀਂ ਕੁਛ ਨਹੀਂ ਹੈਗਾ ਜੀ, ਨਸ਼ੇੜੀਆਂ ਨਾਲ ਬਹੁਤ ਬੁਰਾ ਹਾਲ ਹੈ ਜੀ ਪੰਜਾਬ ਦੇ ਵਿੱਚ, ਤਾਂ ਆਉਣ ਵਾਲੇ ਸਮੇਂ 'ਚ ਵੀ ਬਹੁਤ ਜ਼ਿਆਦਾ ਮਾੜਾ ਹਾਲ ਹੋਊਗਾ ਜੀ।
ਉਹ ਵੀਰ ਵੀ ਫੋਨ ਜਿਹੜਾ ਕੰਨ ਨੂੰ ਲਾ ਕੇ ਆਉਂਦਾ, ਉਹਨੂੰ ਕਿ ਇਸ ਰੋਡ ਤੇ ਨਾ ਲਾਈ ਭਾਈ, ਮੋਟਰਸਾਈਕਲ ਸਪੀਡ 'ਚ ਹੀ ਰੱਖ,
ਆਹ ਦੇ ਆਹ ਆਹ ਜਿੱਦਾਂ ਮੁੰਡਾ ਆਉਂਦਾ ਮੋਟਰਸਾਈਕਲ 'ਤੇ ਨਾ ਸਪੀਡ ਨਾਲ, ਪਰ ਇਹ ਤੋਂ ਇੰਨੀ ਕੁ ਘੱਟ ਇੰਨੀ ਕੁ ਸਪੀਡ ਨਾਲ ਬੰਦਾ ਗੱਲ ਕਰਦਾ ਜਦੋਂ ਇੰਨੀ ਕੁ ਬੰਦਾ, ਹਾਂਜੀ, ਧਿਆਨ ਫੋਨ ਵਾਲੇ ਚੱਲ ਜਾਂਦਾ, ਜਿੱਦਾਂ ਹੁਣ ਉਹ ਖੜ੍ਹ ਗਿਆ ਜਿੱਦਾਂ ਇੱਦਾਂ ਹੀ ਬਸ ਆ ਕੇ ਲੱਤ ਮਾਰਦੀ ਜੀ ਮੋਟਰਸਾਈਕਲ।
ਧਿਆਨ ਫੇਰ ਉੱਧਰ ਚਲੇ ਜਾਂਦਾ ਨਾ। ਅੱਛਾ, ਮੈਂ ਹੁਣ ਇੱਕ ਹੋਰ ਗੱਲ ਸੋਚਦਾ ਕਿ ਜੇ ਤੁਹਾਡੇ ਕਿਤੇ ਦਾਤ ਮਾਰ ਦਿੰਦੇ, ਗੰਡਾਸਾ ਮਾਰ ਦਿੰਦੇ, ਫਿਰ ਬਣਨਾ ਕੀ ਸੀ? ਇੱਥੇ ਆਉਣਾ ਕਿ ਨਹੀਂ ਸੀਗਾ ਬਚਾਉਣ ਲਈ, ਜਾਂ ਇੱਥੋਂ ਚੱਕ ਕੇ ਐਂਬੂਲੈਂਸ 'ਚ ਕਿਹੜੀ ਨੇ ਆਉਣਾ ਸੀਗਾ, ਕਿਹਨੇ ਹਸਪਤਾਲ ਲੈ ਕੇ ਆਉਣਾ
ਬੱਚੇ ਛੋਟੇ ਛੋਟੇ ਨੇ ਜੀ।
ਭਾਜੀ ਹੈ ਹੀ ਨਹੀਂ ਗਰੀਬ ਬੰਦੇ ਭਾਜੀ।
ਸੀ?
ਕੱਲ੍ਹ ਮਸੀ ਪੰਦਰਾਂ ਵੀਹ ਦਿਨਾਂ ਬਾਅਦ ਕੰਮ ਮਿਲਿਆ ਆ, ਮੁੰਡੇ ਨੇ ਫੋਨ ਕੀਤਾ, ਫਟਾਫਟ ਭੱਜਿਆ ਕਿ ਕੰਮ ਚੱਲ ਦੇਖ ਆਈਏ ਯਾਰ, ਇਹ ਲੱਗ ਜਾਵੇ ਦੋ ਚਾਰ ਦਿਨ ਕਿਤੇ ਹਨਾ।
ਮਿਹਨਤ ਕਰਕੇ ਮਸਾਂ ਰੋਟੀ ਮਿਲਦੀ ਹੈ ਤੇ ਹੁਣ ਹਜ਼ਾਰਾਂ ਦਾ ਮੋਟਰਸਾਈਕਲ ਜਿਹੜਾ ਉਹ ਖੋਹ ਕੇ ਲੈ ਗਏ ਆ।
ਹਾਂਜੀ ਹਾਂਜੀ ਹਾਂਜੀ।
ਸਵਿੰਦਰ, ਤੁਸੀਂ ਇੱਦਾਂ ਕਰੋ, ਇੱਕ ਵਾਰੀ ਆਪਣੇ ਮੋਟਰਸਾਈਕਲ ਦਾ ਨੰਬਰ ਦੱਸ ਦਿਓ, ਮਾਡਲ ਦੱਸ ਦਿਓ। ਹੋ ਸਕਦਾ ਕਈ ਵੇਲੇ ਜਿਹੜੇ ਨਸ਼ੇੜੀ ਜਾਂ ਮਾੜੇ ਅਨਸਰ ਕੀ ਕਰਦੇ ਆ, ਜਦੋਂ ਗੱਲ ਫੈਲ ਜਾਂਦੀ, ਜਿਵੇਂ ਹੁਣ ਪੀਬੀ ਬੱਤੀ ਦੇ ਮਾਧਿਅਮ ਰਾਹੀਂ ਘਰ ਘਰ ਤੱਕ ਗੱਲ ਪਹੁੰਚ ਜਾਣੀ ਹੈ, ਪ੍ਰਸ਼ਾਸਨ ਨਾਲ ਵੀ ਅਸੀਂ ਸੰਪਰਕ ਕਰਾਂਗੇ। ਕਈ ਵੇਲੇ ਕਿਉਂ ਜਦੋਂ ਖਬਰ ਚਰਚਾ ਦਾ ਵਿਸ਼ਾ ਬਣ ਜਾਂਦੀ ਤੇ ਮੋਟਰਸਾਈਕਲ ਇਹ ਸੁੰਨੀਆਂ ਥਾਵਾਂ ਤੇ ਖੜਾ ਕਰ ਜਾਂਦੇ ਆ। ਇਸ ਕਿਸੇ ਨੂੰ ਉਹ ਵੇਚਣ ਜਾਂ ਉਹਨੂੰ ਪੁਰਜਾ ਪੁਰਜਾ ਕਰਨ, ਉਸ ਤੋਂ ਪਹਿਲਾਂ ਅਸੀਂ ਚਾਹੁੰਦੇ ਕਿ ਗੱਲ ਘਰ ਘਰ ਤੱਕ ਪਹੁੰਚ ਜਾਵੇ, ਪ੍ਰਸ਼ਾਸਨ ਤੱਕ ਪਹੁੰਚ ਜਾਵੇ। ਤੁਸੀਂ ਜਿਹੜਾ ਆਪਣੇ ਮੋਟਰਸਾਈਕਲ ਦਾ ਨੰਬਰ ਦੱਸ ਦਿਓ।
ਨੰਬਰ ਜੀ ਪੀ ਬੀ ਬੱਤੀ ਐਚ ਸਤਾਈ ਅਠਾਹਠ ਹੈ ਜੀ।
ਪੀ ਬੀ ਬੱਤੀ ਐਚ ਸਤਾਈ ਅਠਾਹਠ, ਰੰਗ ਬਲੈਕ, ਸਪਲੈਂਡਰ ਹੀ ਆ,
ਹਾਂਜੀ। ਰੰਗ ਜੀ ਬਲੈਕ ਆ ਜੀ। ਨਹੀਂ, passion Passion
Hero Honda Passion.
Passion, Hero Honda Passion.
ਪੈਸ਼ ਹਾਂਜੀ, ਦੋ ਹਜ਼ਾਰ ਸੱਤ ਮਾਡਲ ਆ ਜੀ।
ਹੂੰ ਹੀਰੋ ਹਾਂਡਾ ਪੈਸ਼ਨ, ਰੰਗ ਕਾਲਾ, ਪੀ ਬੀ ਬੱਤੀ ਐਚ ਸਤਾਈ ਸਤਾਈ ਅਠਾਹਠ।
ਹਾਂਜੀ। ਸਤਾਈ ਅਠਾਹਠ ਜੀ। ਹਾਂਜੀ।
ਤਾਂ ਸਪਲੈਂਡਰ ਨਹੀਂ ਹੈ, ਪੈਸ਼ਨ ਮੋਟਰਸਾਈਕਲ ਆ। ਇਹਨਾਂ ਤੋਂ ਖੋਇਆ ਗਿਆ, ਲੁੱਟ ਕੀਤੀ ਗਈ ਹੈ ਔਰ ਰੱਬ ਦਾ ਸ਼ੁਕਰ ਇਹਨਾਂ ਦੇ ਦਾਤ ਨਹੀਂ ਮਾਰਿਆ, ਇਹਨਾਂ ਤੇ ਗੰਡਾਸਾ ਕਿਤੇ ਮਾਰ ਨਹੀਂ ਦਿੱਤਾ, ਕਿਉਂਕਿ ਜਿਸ ਹਿਸਾਬ ਨਾਲ ਇਹ ਦੱਸਦੇ ਆ, ਕਹਿੰਦੇ ਨਲਕੇ ਦੀ ਹੱਥੀ ਨੂੰ ਮੂਹਰੇ ਵੈਲਡ ਕਰਾ ਕੇ ਉਹਦਾ ਦਾਤ ਬਣਾਇਆ ਆ। ਤਾਂ ਜਿਵੇਂ ਉਹ ਆਪਾਂ ਸੁਣਦੇ ਦੇਖਦੇ ਪੁਰਾਣੀਆਂ ਫਿਲਮਾਂ 'ਚੋਂ ਗਲਾ ਲਾ ਦਿੰਦੇ ਸੀਗੇ, ਰਾਜੇ ਆਰਡਰ ਕਰਦੇ ਉੱਦਾਂ ਦੇ ਇਹਨਾਂ ਨੇ ਹਥਿਆਰ ਬਣਾਏ ਆ
ਹਾਂਜੀ ਜੀ ਜੀ ਬਿਲਕੁਲ। ਫਿਲਮ ਵਾਲੇ ਸੀਨ ਜਿੱਦਾਂ ਫਿਲਮ ਵਾਲੇ ਸੀਨ ਕੀਤਾ ਜੀ, ਇੱਦਾਂ ਮੰਨ ਲਓ ਨਾ ਇੱਦਾਂ ਵੀ ਪਤਾ ਨਹੀਂ ਦੇਖਿਆ ਨਹੀਂ ਸੀ ਕਦੇ, ਸੁਣਿਆ ਨਹੀਂ ਸੀ ਇੱਦਾਂ, ਫਿਲਮ ਵਾਲੇ ਸੀਨ ਕਰਕੇ ਭੱਜ ਗਏ ਜੀ ਮੇਰੇ ਨਾਲ। ਇੱਦਾਂ ਹੀ ਹੋਇਆ ਜੀ ਫਿਲਮ ਵਾਲੇ ਸੀਨ।
ਤੇ ਭੱਜੇ ਇੱਧਰ ਨੂੰ ਆ ਸਾਹਮਣੇ।
ਭੱਜੇ ਜੀ ਸਿੱਧਾ ਹੀ ਆ, ਕਿਉਂਕਿ ਉਸ ਨਾ ਰੋਡ 'ਤੇ ਕੋਈ ਜਿਹੜੀ ਨਵੀਂ ਸੜਕ ਬਣੀ ਕੋਈ ਨਹੀਂ ਆਉਂਦਾ ਜਾਂਦਾ ਉੱਧਰ ਨੂੰ, ਉਹਨੂੰ ਪਤਾ ਹੈ ਕਿ ਨਹੀਂ ਨਹੀਂ
ਇੱਧਰ ਕੋਈ ਕਾਲੀ ਇੱਧਰ ਕੋਈ ਕਾਲੀ ਪਹਾੜੀ ਤਾਂ ਨਹੀਂ ਹੈ, ਲੁਕਣ ਦੀ ਕਿਹੜੀ ਜਗ੍ਹਾ ਆ?
ਰੋਕਣ ਦੀ ਤਾਂ ਨਹੀਂ,
ਲੁਕਣ ਦੀ ਵੈਸੇ ਤਾਂ ਲੁਕਣ ਦੀ ਸਾਰੀ ਲੁਕਣ ਦੀ ਜਗ੍ਹਾ ਹੀ ਹੈ ਵੈਸੇ, ਉੱਧਰ ਇੱਧਰ ਨੂੰ ਆਉਂਦੇ ਘੱਟ ਨਾ, ਤਾਂ ਵੀ ਉਹਨੂੰ ਪਤਾ ਵੀ ਇੱਧਰ ਰੋਕਣਾ ਕਿਸੇ ਨੇ ਨਹੀਂ ਹੈਗਾ, ਉਹ ਗਾਹਾਂ ਤੋਂ ਗਾਹਾਂ ਸਿੱਧੇ ਹੀ ਨਿਕਲ ਜਾਂਦੇ ਜੀ ਇੱਧਰ ਨੂੰ
ਕਿਉਂਕਿ ਜਦੋਂ ਭਾਜੀ ਦੀ ਮੈਨੂੰ ਕੋਲ ਹੋਈ ਤਾਂ ਮੈਂ ਇੱਕ ਡੇਢ ਮਿੰਟ ਦੇ ਵਿੱਚ ਵਿੱਚ ਇਹਨਾਂ ਦੇ ਕੋਲ ਇੱਥੇ ਆ ਗਿਆ ਸੀ ਅਤੇ ਅਸੀਂ ਭਾਜੀ ਨੂੰ ਬਿਠਾਇਆ ਮੋਟਰਸਾਈਕਲ ਦੇ ਮਗਰ ਅਤੇ ਬੰਗਲੇ ਸਾਈਡ ਗਏ, ਦੇਖਿਆ ਅਤੇ ਬੰਗਲੇ ਤੱਕ ਅਸੀਂ ਜਿੱਥੇ ਠੇਕਾ ਆਇਆ ਨਾ ਜੀ, ਉੱਥੇ ਪੁੱਛ ਗਿੱਛ ਕਰਕੇ ਆਏ, ਕਹਿੰਦੇ ਇੱਧਰ ਨੂੰ ਨਹੀਂ ਮੁੰਡੇ ਆਏ ਅਤੇ ਹੋਰ ਇੱਧਰ ਨੂੰ ਜਿੱਦਾਂ ਕਰੀਮਪੁਰ, ਜੇਠੂ ਮਜਾਰਾ ਇੱਧਰ ਨੂੰ ਰਾਹ
ਤੇ ਫਿਰ ਗਏ ਕਿੱਧਰ?
ਸਾਰੇ
ਲੱਗਦੇ ਆ,
ਅੱਛਾ, ਪਿੰਡ
ਪਾਸੇ।
ਵਿੱਚੋਂ ਪਿੰਡ ਪੈਂਦੇ ਆ, ਹੁਣ ਇਹ ਨਹੀਂ ਪਤਾ ਕਿੱਧਰ ਨੂੰ ਗਏ ਜੀ ਉਹ।
ਪੈਂਦੇ ਆ। ਵੱਡਾ ਸਵਾਲ ਤਾਂ ਇਹ ਆ ਭਾਜੀ ਕਿ ਜੇ ਇਹ ਜਿਹੜੀ ਥਾਂ ਆ ਇੰਨੀ ਕੁ, ਜੇ ਕਿਲੋਮੀਟਰ ਦੀ ਜਿਹੜੀ ਇਹ ਜਗ੍ਹਾ ਆ, ਜੇ
ਜੀ ਜੀ ਜੀ
ਹਾਂਜੀ ਹਾਂਜੀ
ਇੱਥੇ ਉਹ ਤਿੰਨ ਬਦਮਾਸ਼ ਸਰਗਰਮ ਹੈਗੇ ਆ, ਜੇ ਉਹ ਲੁਟੇਰੇ ਸਰਗਰਮ ਹੈਗੇ ਆ, ਫਿਰ ਕਿਸੇ ਹੋਰ ਨੂੰ ਨਿਸ਼ਾਨਾ ਵੀ ਬਣਾਉਣਗੇ, ਕਿਸੇ ਹੋਰ ਨਾਲ ਵਾਰਦਾਤ ਵੀ ਕਰਨਗੇ। ਤੁਸੀਂ ਤਾਂ ਚਲੋ ਮੌਕਾ ਸਾਂਭ ਲਿਆ, ਇਹ ਨਹੀਂ ਗੱਲ ਕਿ ਡਰ ਗਏ ਤੁਸੀਂ। ਬੰਦਾ ਇਹੀ ਕੁਛ ਕਰਦਾ, ਸਮਝਦਾਰ ਬੰਦਾ ਸਮਝਦਾਰੀ ਵਰਤਦਾ।
ਹਾਂਜੀ ਹਾਂਜੀ
ਤੁਸੀਂ ਤਾਂ ਮੌਕਾ ਸਾਂਭ ਲਿਆ, ਜੇ ਕੋਈ ਹੋਰ ਅੜ ਗਿਆ, ਇਹਨਾਂ ਨੇ ਦਾਤ ਮਾਰ ਦੇਣੇ, ਗੰਡਾਸਾ ਮਾਰ ਦੇਣਾ, ਕਿਸੇ ਦੇ ਘਰ ਦਾ ਚਿਰਾਗ ਬੁੱਝ ਜਾਣਾ। ਤਾਂ ਪ੍ਰਸ਼ਾਸਨ ਅੱਗੇ ਬੇਨਤੀ ਹੈ, ਰਾਹੋਂ police ਪ੍ਰਸ਼ਾਸਨ ਅੱਗੇ ਬੇਨਤੀ ਹੈ, ਐਸਐਸਪੀ ਸਾਹਿਬ ਅੱਗੇ ਬੇਨਤੀ ਹੈ, ਡੀਐਸਪੀ ਸਾਹਿਬ ਅੱਗੇ ਬੇਨਤੀ ਹੈ ਕਿ ਆਹ ਜਿਹੜਾ ਰੋਡ ਆ, ਹੁਣ ਜਿਵੇਂ ਆ ਬਜ਼ੁਰਗ ਜਾ ਰਹੇ ਨੇ, ਚਿਹਰੇ ਨਾ ਦਿਖਾਈ ਵਜੇ, ਉਹ ਬਜ਼ੁਰਗ ਜਾ ਰਹੇ ਨੇ ਸਕੂਟੀ ਤੇ, ਹੁਣ ਐਦਾਂ ਲਿਆ ਕੇ ਵਿੱਚ ਮੋਟਰਸਾਈਕਲ ਮਾਰਨ ਜਾਂ ਲੱਤ ਮਾਰ ਕੇ ਹੇਠਾਂ ਸਿੱਟ ਲੈਣ, ਤਾਂ ਕੌਣ ਜ਼ਿੰਮੇਵਾਰ ਆ?
ਹਾਂਜੀ ਹਾਂਜੀ
ਬਜ਼ੁਰਗ ਨੇ ਵਿਰੋਧ ਵੀ ਕਿੰਨਾ ਕਰ ਲੈਣਾ, ਜਾਂ ਮੂਹਰੋਂ ਸੁਚੇਤ ਵੀ ਕਿੰਨਾ ਕੁ ਹੋਣਾ।
ਹਾਂਜੀ ਉਹ ਦੇਖੋ ਮੋੜੇ ਮੋਟਰਸਾਈਕਲ ਲੈ ਕੇ ਬੰਦਾ ਖੜ ਗਿਆ, ਮੁੰਡਾ ਮੋਟਰਸਾਈਕਲ ਲੈ ਕੇ ਖੜ ਗਿਆ ਨਾ ਉੱਥੇ ਇੱਕ, ਬਸ ਇੱਦਾਂ ਜਿੱਦਾਂ ਮੰਨ ਲਓ ਕੋਈ ਅਚਾਨਕ ਰੁਕ ਜਾਵੇ ਜਾਂ ਕੋਈ ਵੈਸੇ ਰੁਕ ਜਾਵੇ, ਉਹ ਜਿੱਦਾਂ ਬੰਦਾ ਖੜ ਗਿਆ ਜੀ, ਬਸ ਇੱਦਾਂ ਆ ਕੇ ਉਹਨੂੰ ਬਸ ਉਹ ਇਹੀ ਮੌਕੇ ਦਾ ਫਾਇਦਾ ਚੁੱਕ ਲੈਂਦੇ ਜੀ।
ਹੂੰ ਇਹ ਨਾ ਇਹਦੇ ਪਿੱਛੇ ਵੀ ਲੁਕ ਜਾਂਦੇ ਆ ਕਈ ਵੇਲੇ ਨਾ।
ਬਸ ਵਿੱਚ ਇੱਦਾਂ ਹੀ ਭੱਜ ਜਾਣਾ ਜੀ, ਫਿਰ ਸਾਰਾ ਕੁਛ ਸਿੱਟ ਕੇ ਭੱਜ ਜਾਣਾ ਜੀ ਆਪਣਾ ਨਹੀਂ।
ਜੀ ਜੀ
ਹੂੰ ਚਲੋ, ਇਹ ਇਹ ਵੀਰ ਦਾ ਮੋਟਰਸਾਈਕਲ, ਤੁਸੀਂ ਉਹਦੇ ਤੇ ਧਿਆਨ ਦੇਣਾ ਜੀ, ਪੀ ਬੀ ਬੱਤੀ ਐਚ ਸਤਾਈ ਅਠਾਹਠ, ਪੈਸ਼ਨ ਕਾਲੇ ਰੰਗ ਦਾ।
ਹਾਂਜੀ ਹਾਂਜੀ
ਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਇਸ ਗੱਲ ਵੱਲ ਧਿਆਨ ਦਿੱਤਾ ਜਾਵੇ। ਕੰਪਲੇਂਟ ਦੇ ਆਏ ਤੁਸੀਂ ਤੇ police ਨੇ ਕੀ ਕਾਰਵਾਈ ਕੀਤੀ ਹੈ?
ਹਾਂਜੀ ਕੱਲ੍ਹ ਕੰਪਲੇਂਟ ਦੇ ਕੇ ਆਂਦੀ ਰਾਹੋਂ ਜੀ। police ਨੇ ਕੰਪਲੇਂਟ ਬਸ ਲਿਖ ਲਈ ਲੈ ਕੇ ਜੀ, ਬਾਕੀ ਕਾਰਵਾਈ ਤਾਂ ਨਹੀਂ ਕਹਿੰਦੇ ਕੋਈ ਨਹੀਂ ਤੁਹਾਨੂੰ ਅਸੀਂ ਬੁਲਾ, ਜੇ ਕਹਿੰਦੇ ਪਛਾਣ 'ਚ ਹੈਗੀ ਤੁਹਾਨੂੰ ਬੁਲਾਵਾਂਗੇ ਇੱਥੇ, ਮਤਲਬ ਜੇ ਕੋਈ ਜਿੱਦਾਂ ਮਤਲਬ।
ਹੂੰ ਹੂੰ ਨਹੀਂ ਫਿਰ ਦੇਖੋ, ਹੁਣ ਇਹ ਤਾਂ ਕੰਪਲੇਂਟਾਂ ਦਾ police ਕੋਲ ਸੈਂਕੜੇ, ਹੁਣ ਉਹਦੇ ਉੱਤੇ ਨਹੀਂ ਨਾ ਬਹਿਣਾ।
ਜੀ
ਜਾਂ ਉਹ ਉਹ ਮਿੱਟੀ ਉਹਦੇ ਤੇ ਲੱਗੀ ਜਾਵੇ, ਕਾਰਵਾਈ ਵੀ ਹੋਣੀ ਚਾਹੀਦੀ ਹੈ ਨਾ। ਚਲੋ ਅਸੀਂ ਬੇਨਤੀ ਕਰਦੇ ਹਾਂ ਸਾਡੇ ਪਰਿਵਾਰਕ ਮੈਂਬਰਾਂ ਨੂੰ, ਤੁਸੀਂ ਕਿਤੇ ਵੀ ਪੈਸ਼ਨ ਮੋਟਰਸਾਈਕਲ P B ਬੱਤੀ H ਸਤਾਈ ਅਠਾਹਠ ਕਾਲੇ ਰੰਗ ਦਾ ਦੇਖਦੇ ਹੋ, ਇਤਲਾਹ ਕਰ ਦੇਣੀ ਹੈ, ਵੀਰ ਦੀ ਮਦਦ ਕਰਨੀ ਹੈ। ਆਪਣਾ ਜਸਵਿੰਦਰ ਨੰਬਰ ਬੋਲ ਦਿਓ ਲਾਸਟ 'ਚ।
ਨੰਬਰ ਮੇਰਾ ਜੀ ਬਾਹਠ ਅੱਠ ਸੌ ਉਨਤਾਲੀ ਜੀ, ਬਵੰਜਾ ਸੱਤ ਅਠਾਨਵੇਂ।
ਹੂੰ ਇੱਕ ਵਾਰੀ ਫੇਰ ਬੋਲ ਦਿਓ।
ਬਾਹਠ ਅੱਠ ਸੌ ਉਨਤਾਲੀ ਜੀ, ਬਵੰਜਾ ਸੱਤ ਅਠਾਨਵੇਂ।
ਠੀਕ ਹੈ, ਤਾਂ ਇਹ ਵੀਰ ਦੀ ਆਪਾਂ ਮਦਦ ਕਰਨੀ ਔਰ ਇਸ ਰੋਡ ਤੋਂ ਅਸੀਂ ਵੀ ਸੁਚੇਤ ਰਹਿਣਾ, ਖਾਸ ਕਰਕੇ ਜਿਹੜੇ ਸੁਨਸਾਨ ਰੋਡ ਨੇ, ਥਾਵਾਂ ਨੇ, ਕਿਉਂਕਿ ਤੁਸੀਂ ਆਪਣੀ ਹਿਫਾਜ਼ਤ ਆਪ ਕਰਨੀ ਹੈ।
ਹਾਂਜੀ।
ਜਿਹੜੀਆਂ ਸਰਕਾਰਾਂ ਉਹਨਾਂ ਨੇ ਹੈਲੀਕਾਪਟਰ 'ਚ ਬਹਿ ਕੇ ਕਹਿ ਦੇਣਾ ਪੰਜਾਬ ਬਿਲਕੁਲ ਰੰਗਲਾ, ਪੰਜਾਬ ਬਿਲਕੁਲ ਠੀਕ ਹੈ। ਜਿਹੜੀਆਂ ਵੀ ਸੁੰਨੀਆਂ ਥਾਵਾਂ ਆ, ਆਪਣਾ ਬਚਾਅ ਤੁਸੀਂ ਆਪ ਕਰਨਾ। ਕੋਸ਼ਿਸ਼ ਕਰੋ ਕਿ ਜਿਹੜੇ ਪਾਸੇ ਵਸੋਂ ਆ ਜਾਂ ਆਵਾਜਾਈ ਆ ਉਸ ਪਾਸੇ ਦੀ ਲੰਘੋ, ਕਿਉਂਕਿ ਜਿੱਦਾਂ ਇੱਦਾਂ ਪਿੰਡਾਂ ਵੱਲ ਨੂੰ ਜਿਹੜੇ ਏਰੀਏ ਆ ਉਹਦੇ ਵਿੱਚ ਤਾਂ ਮੈਂ ਕਹਿੰਦਾ ਕਿ ਤਰਥੱਲੀ ਮਚਾਈ ਪਈ ਹੈ, ਅੱਤ ਕਰਾਈ ਪਈ ਹੈ ਜਿਹੜੇ ਲੁਟੇਰੇ ਆ। ਹਾਲਾਂਕਿ ਇਹ ਵੀਰ ਸਾਹਮਣੇ ਆ ਗਏ, ਬਹੁਤੇ ਲੋਕ ਸਾਹਮਣੇ ਆਉਂਦੇ ਹੀ ਨਹੀਂ, ਉਹ ਆਪਣਾ ਪੱਖਾ ਹੀ ਨਹੀਂ ਰੱਖਦੇ, ਜਿਹਦੇ ਕਰਕੇ ਇਹ ਜਿਹੜੇ ਮਾੜੇ ਅਨਸਰ ਇਹਨਾਂ ਨੂੰ ਸ਼ਹਿ ਮਿਲਦੀ ਆ। ਉਮੀਦ ਕਰਦੇ ਹਾਂ ਤੁਸੀਂ ਜ਼ਰੂਰ ਵੀਰ ਦੀ ਮਦਦ ਕਰੋਗੇ, ਉਹਨਾਂ ਦਾ ਮੋਟਰਸਾਈਕਲ ਜਿਹੜਾ ਵਾਪਸ ਮਿਲ ਗਿਆ, ਕਿਉਂਕਿ ਦਿਹਾੜੀਦਾਰ ਬੰਦਾ ਮਸੀਂ ਕਹਿੰਦਾ ਚੌਦਾਂ ਪੰਦਰਾਂ ਦਿਨਾਂ ਬਾਅਦ ਕੱਲ੍ਹ ਦਿਹਾੜੀ ਲੱਗਣ ਲੱਗੀ ਸੀ।
ਭੈਣ ਉਹਨਾਂ ਦੇ ਨਹੀਂ ਜੀ, ਮੇਰੇ ਚਾਰ ਪੰਜ ਸਾਲ ਹੋ ਗਏ, ਮੇਰਾ ਮੁੰਡਾ ਬਿਮਾਰ ਹੈ, ਪੀ ਜੀ ਆਈ ਤੋਂ ਚੱਲਦਾ ਟ੍ਰੀਟਮੈਂਟ। ਅਤੇ ਭੈਣ ਉਹਨੂੰ ਨਮੂਨੀਆ ਸੀ, ਡਬਲ ਨਮੂਨੀਆ ਹੋ ਗਿਆ ਸੀਗਾ ਜੀ।
ਕੀ ਹੋਇਆ ਤੁਹਾਡੇ ਮੁੰਡੇ ਨੂੰ? ਹੂੰ
ਅਤੇ ਉਹਦੇ ਇਹ ਮੈਨੂੰ ਭੈਣ ਉਹਨਾਂ ਨੇ ਮੋਟਰਸਾਈਕਲ ਦਿੱਤਾ ਸੀ ਚਲਾਉਣ ਵਾਸਤੇ।
ਹੂੰ
ਅਤੇ ਸਮੁੰਦੜੇ ਮੇਰੀ ਭੈਣ ਵੀ, ਉਹਨਾਂ ਨੇ ਮੋਟਰਸਾਈਕਲ ਦਿੱਤਾ ਸੀ ਚਲਾਉਣ ਵਾਸਤੇ ਵੀ ਚੱਲ ਤੂੰ ਮਾੜਾ ਮੋਟਾ ਕੰਮ ਕੁਮ ਕਰ ਲੈ। ਹੁਣ ਵੀ ਸਾਈਕਲ ਗੁਆਂਢੀਆਂ ਦੇ ਮੰਗਿਆ ਕੱਲ੍ਹ ਦਾ ਜੀ।
ਇੱਕ ਵਾਰੀ ਫੇਰ ਦੁਬਾਰਾ ਨੰਬਰ ਬੋਲਿਓ ਆਪਣਾ।
ਮੇਰਾ ਬਾਹਠ ਅੱਠ ਸੌ ਉਨਤਾਲੀ ਜੀ, ਬਵੰਜਾ ਸੱਤ ਅਠਾਨਵੇਂ ਜੀ।
ਮੈਂ ਇੱਕ ਹੋਰ ਬੇਨਤੀ ਕਰ ਦਿੰਦਾ, ਵੀਰ ਲੋੜਵੰਦ ਆ, ਪੇਂਟ ਦਾ ਵੀ ਕੰਮ ਦੇਣਾ ਹੁੰਦਾ ਹੈ, ਕੋਈ ਕਿਸ ਤੋਂ ਭੀਖ ਨਹੀਂ ਮੰਗ ਰਿਹਾ, ਕਿਸ ਤੋਂ ਪੈਸੇ ਆਧਾਰ ਨਹੀਂ ਮੰਗ ਰਿਹਾ। ਪੇਂਟ ਦਾ ਕੰਮ ਵੀ ਵੱਧ ਤੋਂ ਵੱਧ ਇਸ ਵੀਰ ਨੂੰ ਦਿਓ ਤਾਂ ਜੋ ਮੁੜ ਕੇ ਆਪਣੇ ਪੈਰਾਂ 'ਤੇ ਆਵੇ। ਜਿਹੜੀ ਹੋ ਬਣਦੀ ਸਰਦੀ ਮਦਦ ਅਸੀਂ ਵੀ ਤੁਹਾਡੀ ਕਰਨ ਦੀ ਕੋਸ਼ਿਸ਼ ਕਰਾਂਗੇ ਤੁਹਾਡੇ ਬੱਚੇ ਨੂੰ ਲੈ ਕੇ। ਤੇ ਇਹੀ ਬੇਨਤੀ ਹੈ ਕਿ ਬਾਈ ਨੂੰ ਪੇਂਟ ਦਾ ਕੰਮ ਵੀ ਦੇਣਾ, ਕੰਮ ਚੰਗੀ ਤਰ੍ਹਾਂ ਜਾਣਦੇ ਹੋ।
ਹਾਂਜੀ ਹਾਂਜੀ, ਪੂਰਾ ਜੀ ਪੂਰਾ।
ਇਹ ਇਹ ਬਾਈ ਦੋਨੇ ਵੀਰ ਜਿਹੜੇ, ਇਹਨਾਂ ਨੂੰ ਆਪਾਂ ਪੇਂਟ ਦਾ ਕੰਮ ਵੀ ਦੇਣਾ। ਨੰਬਰ ਨੋਟ ਕਰ ਲਓ ਇਹਨਾਂ ਦਾ, ਇੱਕ ਵਾਰ ਫਿਰ ਤੋਂ ਬੋਲ ਦਿਓ ਨੰਬਰ।
ਬਾਹਠ ਅੱਠ ਸੌ ਉਨਤਾਲੀ ਜੀ, ਬਵੰਜਾ ਸੱਤ ਅਠਾਨਵੇਂ ਜੀ।
nawanshahr ਏਰੀਏ 'ਚ ਨਾ ਹੋ, ਏਰੀਏ 'ਚ ਜ਼ਰੂਰ ਵੀਰ ਨੂੰ ਕੰਮ ਦਿਓ। ਕੱਲੀ ਆਪਾਂ ਮਤਲਬ ਕਹਿਣਾ ਕਿ ਤੇਰੇ ਨਾਲ ਹੈ, ਉਹਦੇ ਨਾਲ ਨਹੀਂ ਹੁੰਦੀ ਗੱਲ ਪੂਰੀ ਕਿ ਆਪਾਂ ਕਹਿ ਦਈਏ ਕਿ ਤੇਰੇ ਨਾਲ ਹੈ, ਕੱਲੀ ਸਲਾਹ ਨਹੀਂ, ਸਾਥ ਵੀ ਦੇਣਾ। ਤਾਂ ਆਪਾਂ ਵੀਰ ਨੂੰ ਜੇ ਮੋਟਰਸਾਈਕਲ ਨਹੀਂ ਮਿਲਦਾ, ਕਿਉਂਕਿ ਹੁਣ ਪ੍ਰਸ਼ਾਸਨ ਦਾ ਕੰਮ ਆ, ਅਸੀਂ ਤਾਂ ਥਾਂ ਥਾਂ 'ਤੇ ਸੀ ਸੀ ਟੀ ਵੀ ਨਹੀਂ ਲਾਇਓ, ਇਹ ਪ੍ਰਸ਼ਾਸਨ ਦਾ ਕੰਮ ਹੈ, ਪ੍ਰਸ਼ਾਸਨ ਕੋਲ ਆਪਣੇ ਸੋਰਸ ਹੁੰਦੇ, ਸੂਤਰ ਹੁੰਦੇ ਆ। ਨਹੀਂ ਤਾਂ ਆਪਾਂ ਵੀਰ ਨੂੰ ਜ਼ਰੂਰ ਕੰਮ ਦੇ ਕੇ ਉਹਦੀ ਮਦਦ ਕਰੀਏ, ਕਿਉਂਕਿ ਦੱਸਦਾ ਸੀ ਕਿ ਚੌਦਾਂ ਪੰਦਰਾਂ ਦਿਨਾਂ ਬਾਅਦ ਦਿਹਾੜੀ ਲੱਗਣ ਲੱਗੀ ਸੀ, ਪੁੱਤ ਬਿਮਾਰ ਆ। ਅਸੀਂ ਨਾ ਸਿੱਧੇ ਡੋਨੇਸ਼ਨ ਕਹਿੰਦੇ ਦਿਓ, ਨਾ ਅਸੀਂ ਕਹਿੰਦੇ ਕਿ ਤੁਸੀਂ ਕੋਈ ਭੀਖ ਦਿਓ, ਨਾ ਅਸੀਂ ਕਹਿੰਦੇ ਹਾਂ ਕਿ ਤੁਸੀਂ ਹੈਲਪ ਕਰੋ, ਅਸੀਂ ਇਹ ਕਹਿੰਦੇ ਕਿ ਕੰਮ ਦਿਓ ਤਾਂ ਜੋ ਬੰਦਾ ਆਪਣੀ ਮਿਹਨਤ ਨਾਲ ਆਪਣੀ ਰੋਟੀ ਖਾ ਖਾ ਸਕੇ, ਆਪਣੇ ਪੁੱਤ ਦਾ ਇਲਾਜ ਕਰਾ ਸਕੇ।
ਹਾਂਜੀ ਹਾਂਜੀ, ਕੰਮ।
ਅਤੇ ਇਸ ਰੋਡ 'ਤੇ ਵੀ ਜਿਨ੍ਹਾਂ ਨੇ ਵੀ ਆਉਣਾ ਦੁਪਹਿਰ ਦੇ ਸਮੇਂ, ਰਾਤ ਦੇ ਸਮੇਂ, ਤਾਂ ਆਪਣਾ ਸੰਭਲ ਕੇ ਆਉਣ ਜੀ,
ਚੁਕੰਨੇ ਹੋ ਕੇ ਆਣ,
ਹਾਂਜੀ ਹਾਂਜੀ
ਚੁਕੰਨੇ ਹੋ ਕੇ ਆਉਣ, ਕਿਉਂਕਿ
ਹਾਂ,
ਹਾਂਜੀ, ਪੂਰੇ ਜੀ।
ਪਤਾ ਨਹੀਂ ਪਤਾ ਨਹੀਂ ਕਿੱਧਰੋਂ ਕਿਹੜੇ ਵੇਲੇ ਕੌਣ ਆ ਜਾਵੇ ਇੱਥੇ, ਕੋਈ ਯਕੀਨ ਨਹੀਂ ਰਿਹਾ ਜੀ ਇਸ 'ਤੇ ਹੁਣ।
ਚੌਕਸ ਰਹਿਣ ਜੀ। ਚਲੋ ਬਹੁਤ ਸ਼ੁਕਰੀਆ, ਉਮੀਦ ਕਰਦੇ ਵੀਰੇ ਦਾ ਮੋਟਰਸਾਈਕਲ ਵਾਪਸ ਮਿਲੂਗਾ। ਤੁਹਾਡੇ ਪੁੱਤ ਨੂੰ ਲੈ ਕੇ ਆਪਾਂ ਦੁਬਾਰਾ ਫਿਰ ਤੋਂ ਗੱਲਬਾਤ ਕਰਦੇ ਹਾਂ।
ਠੀਕ।